ਨੂੰ ਜਦੋਂ ਸੀਐਮ ਬਣਾਇਆ, ਉਹਨਾਂ ਤੋਂ ਉਮੀਦਾਂ ਸੀਗੀਆਂ, ਪੰਜਾਬ ਨੇ ਤਾਂ ਹੀ ਬਣਾਇਆ, ਪੰਜਾਬ ਦੇ ਹੱਕਾਂ ਲਈ ਖੜਨਗੇ ਤਾਂ ਹੀ ਬਣਾਇਆ।
ਪੰਜਾਬ ਸੋਹਣਾ ਬਣੇਗਾ।
ਜੀ।
ਚਿੜੀਆ ਘਰ ਹੈ ਪੰਜਾਬ ਸਾਡਾ, ਇਹਨਾਂ ਨੇ ਫੜ ਕੇ ਰੋਲ ਕੇ ਧਰਤਾ। ਸਾਡੇ ਗੁਰੂਆਂ ਨੂੰ ਲਾਜ ਲਾਤੀ ਇਹਨਾਂ ਨੇ, ਜਿਨ੍ਹਾਂ ਨੇ ਇੰਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਆਪਣੇ ਧਰਮ ਤੋਂ ਸਭ ਕੁਝ ਵਾਰਤਾ।
ਹਾਂਜੀ।
ਹਾਂ, ਇਹਨਾਂ ਨੂੰ ਪਤਾ ਵੀ ਸਿੱਖ ਕਿਹੜੇ ਮਾਗ ਦੇ ਮੂਲੀ ਹੈ। ਇੱਕ ਇੱਕ ਸਿੱਖ ਸਵਾ ਸਵਾ ਲੱਖ ਨਾਲ ਲੜਿਆ ਸੀ। ਉਹ ਹੀ ਸਿੱਖ, ਉਹ ਹੀ ਖੂਨ ਸਾਡੇ ਵਿੱਚ ਦੌੜਦਾ ਹੈ।
ਜੀ।
ਇਹ ਨਾ ਸਮਝਣ ਵੀ ਅਸੀਂ ਹੱਕ ਨਾ ਦਿਆਂਗੇ।
ਹਾਂਜੀ।
ਹਾਂ, ਇਦੋਂ ਤਾਂ ਮਰਨਾ ਚੰਗਾ ਹੈ। ਜੀਵ ਕੇ ਲੈਣਾ ਵੀ ਕੀ ਆਪਾਂ ਨੇ, ਹੈ? ਜਿਨ੍ਹਾਂ ਦੀਆਂ ਸਜ਼ਾ ਪੂਰੀਆਂ ਆਈਆਂ ਨੇ, ਜਿਨ੍ਹਾਂ ਦੇ ਤਰਲੇ ਲੈਨੇ ਆ ਤੁਹਾਨੂੰ, ਉਹ ਜਿਹੜਾ ਉਤਰਾ ਲਾਂਡਾ ਜਿਹਾ ਸੀ, ਉਹਨੂੰ ਕਈ ਵਾਰ ਪਿੱਛਾ ਘੱਲ ਦਿੱਤਾ, ਚਲੋ ਜੀ ਵੋਟ ਪੈਣੇ ਨੇ। ਹੈ, ਇਹ ਸਾਡਾ ਹੱਕ ਨਹੀਂ ਦੇ ਕੇ ਰਾਜੀ ਸਿੱਖਾਂ ਨੂੰ। ਸਿੱਖਾਂ ਦੇ ਸਦਾ ਦੇ ਵੈਰੀ ਨੇ। ਜਿਹੜੀ ਵੀ ਸਰਕਾਰ ਆਉਂਦੀ, ਸਿੱਖਾਂ ਦਾ ਵੈਰੀ। ਅਸੀਂ ਤੇ ਅੱਜ ਵੀ ਇਹਨੇ ਜੋ ਦਿਨਾਂ ਨੂੰ ਵੀ ਆਖਾਂ। ਹਾਂ, ਹੁਣ ਸਾਡੇ ਬੱਚੇ।